ਗਿਆ ਆ ਰਿਸ਼ਪਾਲ ਹੈ। ਲੈ ਵੀ ਮਨਜੀਤ ਓਏ, ਕਹਦੇ ਧੋਨੀ ਨੂੰ ਵੀ ਪਾਣੀ ਸਿਰ ਤੋਂ ਲੰਘਦਾ ਜਾਂਦਾ ਹੈ। ਆ ਧਨਾਸ ਵਾਲਾ, ਵਾਹਿਗੁਰੂ ਥੋੜੀ ਸੱਟ ਹੈ, ਵਾਹਿਗੁਰੂ ਮਿਹਰ ਕਰੇ। ਚੰਨੀ ਧਨਾਸ ਸਾਡੀ ਖੇਡ Kabaddi ਦਾ ਬਹੁਤ ਤਕੜਾ ਜਾਫੀ ਹੈ, ਵਾਹਿਗੁਰੂ ਮਿਹਰ ਕਰੇ। ਚੰਨੀ ਧਨਾਸ ਵਾਲਾ ਰਾਜੇ ਕਿਵੇਂ, ਠੀਕ ਹੈ ਬਾਈ? ਦੂਜਾ ਸੈਮੀ ਫਾਈਨਲ, ਉਹ ਵੀ ਟੀਮਾਂ ਨੇੜੇ ਰਹਿਣ ਜੀ। ਦੂਸਰਾ ਸੈਮੀ ਫਾਈਨਲ ਰਸ਼ੀਨ ਤੇ ਵਿਰੋਧੀ ਟੀਮ ਸਿੱਧਸਰ ਜਰਗੜੀ। ਉਹ ਤੋਂ ਬਾਅਦ ਫਾਈਨਲ ਹੈ ਨਾ ਜੀ ਪੈਂਹਠ ਕਿਲੋ ਆਪਣੀ।